ਅਸਲ ਵਿੱਚ ਨਾ ਪੈਸੇ ਨੇ ਇਹਦੇ ਰੰਗ ਹੀ ਬਦਲ ਦਿੱਤੇ, ਦਿਮਾਗ ਵੀ ਇਹਦਾ ਖਰਾਬ ਹੋ ਗਿਆ ਪੈਸਾ ਵੇਖ ਕੇ। ਕੀ ਬਣੇਗਾ ਇਹਦਾ?
ਝਾਈ ਜੀ।
ਹਾਂਜੀ, ਆ ਨੀ ਭੈਣ, ਕੀ ਹਾਲ ਈ ਤੇਰਾ?
ਹਾਲ ਤੇ ਬੜਾ ਵਧੀਆ ਜੀ, ਸੀਤੀ ਨਹੀਂ ਜੀ ਸਲਵਾਰ?
ਹਾਂ, ਬਸ ਉਹ ਬਣ ਚੱਲੀ, ਥੋੜੀ ਜਿਹੀ ਹੈਗੀ ਹੈ, ਤੈਨੂੰ ਪਤਾ ਹੈ ਫਿਰ ਡਬਲ ਸਲਵਾਰਾਂ ਬੜੇ ਹਿਸਾਬ ਨਾਲ ਬਣਾਉਣੀਆਂ ਪੈਂਦੀਆਂ ਨਾ।
ਨਹੀਂ, ਉਹ ਤੇ ਹੈ ਹੀ, ਤੇ ਤੁਹਾਡੇ ਕੋਲ ਬਣਵਾਨੀ ਆ, ਤੁਸੀਂ ਸੀਂਦੇ ਹੀ ਬਹੁਤ ਸੋਹਣੀ ਆ ਜੇ।
ਹਾਂ।
ਅੱਛਾ, ਬਸ ਇਹੀ ਸੀਨ ਰਹਿ ਗਈ?
ਹਾਂ, ਬਸ ਇਹੋ ਸੀਨ ਰਹਿ ਗਈ ਹੈ।
ਚਲੋ, ਹਾਂਜੀ। ਕਰੋ, ਤੁਸੀਂ ਇਹ ਸੀਨ ਮਾਰ ਲਓ। ਅੱਛਾ। ਇਹ ਮੈਂ ਨਾਲ ਹੀ ਲੈ ਜਾਨੀ ਆ। ਅੱਛਾ। ਤੇ ਇਹ ਵਾਲੀ ਸਲਵਾਰ ਹੈਗੀ ਜੇ ਇੱਕ।
ਅੱਛਾ।
ਸਲਵਾਰਾਂ ਤੇ ਦੋ ਤਿੰਨ ਸੀ, ਤੇ ਇਹ ਜ਼ਿਆਦਾ ਜ਼ਰੂਰੀ ਸੀ। ਮੈਂ ਕਿਹਾ ਕੀ ਤੁਹਾਨੂੰ ਮੈਂ ਬੁਲਾਣਾ ਵਾ, ਤੁਸੀਂ ਟਾਈਮ ਲਾ ਦੇਣਾ ਜੇ। ਤੇ ਇਹ ਸਲਵਾਰ ਹੈਗੀ ਜੇ, ਇਹ ਸ਼ਾਮ ਤੱਕ ਦੇ ਦੇਣਾ ਹੈ।
ਹਾਂ, ਹਾਂ, ਕੋਈ ਗੱਲ।
ਨੰਬਰ ਮੈਂ 6 ਇੰਚ ਪਹੁੰਚਾ ਰੱਖਣਾ।
ਹਾਂ, ਹਾਂ, ਕੋਈ ਗੱਲ ਨਹੀਂ ਹੈਗੀ। ਲੈ।
ਤੇ ਇਹ ਸੀ ਦੇਣਾ ਤੁਸੀਂ।
ਅੱਛਾ, ਅੱਛਾ।
ਹੋਰ ਠੀਕ ਹੈ ਸਭ?
ਹਾਂ, ਹਾਂ, ਸਭ ਠੀਕ ਠਾਕ ਹੈ।
ਪਾਪਾ ਜੀ ਠੀਕ ਹੈ?
ਹਾਂ, ਬਸ ਇਸੇ ਤਰ੍ਹਾਂ ਹੀ ਹੈ, ਤੈਨੂੰ ਪਤਾ ਹੀ ਹੈ ਫਿਰ। ਮੰਜੂ ਵੇਖ ਲੈ, ਮੈਂ ਸਾਰਾ ਕੰਮ ਛੱਡ ਕੇ ਨਾ ਪਹਿਲਾਂ ਤੇਰੀਆਂ ਸਲਵਾਰਾਂ ਸੀਂਦੀ ਆਂ। ਮੈਂ ਕਹਿੰਦੀ ਹਾਂ ਕਿ ਨਹੀਂ, ਵਿਚਾਰੀ ਨੇ ਦੂਰੋਂ ਆਣਾ ਹੁੰਦਾ ਵਾ, ਤੇ ਚੱਲ ਮੈਂ ਪਹਿਲਾਂ ਤੇਰੀਆਂ ਹੀ ਸਲਵਾਰਾਂ ਸੀ ਦਿਆਂ। ਇਸੇ ਕਰਕੇ ਵੇਖ ਲੈ, ਹੁਣ ਤੂੰ ਦੇ ਕੇ ਚੱਲੀ ਆ, ਤੇ ਭਾਵੇਂ ਘੰਟੇ ਡੇਢ ਘੰਟੇ ਤੱਕ ਆ ਕੇ ਮੇਰੇ ਕੋਲ ਲੈ ਜੀਂ। ਚੱਲ ਬਹਿ ਤੇ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਦੇਖੋ, ਜੇ ਤੁਸੀਂ ਸੀਂਦੇ ਹੋ, ਹਾਂ, ਤੇ ਤਦੇ ਮੈਂ ਤੁਹਾਨੂੰ ਸਾਰਾ ਕੰਮ ਦਿੰਨੀ ਆ। ਹਾਂ। ਨਾਲੇ ਝਾਈ ਜੀ, ਤੁਸੀਂ ਚੀਜ਼ ਕੀ ਚੀਜ਼ ਦੀ ਨਾ ਪਰਵਾਹ ਨਾ ਕਰਨਾ। ਮੇਰੀ ਗੱਲ ਸੁਣੋ, ਤੁਸੀਂ ਵੀ ਦੂਰੋਂ ਆਂਦੇ ਹੋ, ਹਾਂਜੀ। ਤੇ ਤੁਹਾਨੂੰ ਮੈਂ 50 ਰੁਪਏ ਦਿੰਨੀ ਆ ਨਾ ਸਲਵਾਰ ਦੇ, ਹਾਂਜੀ। ਤੁਹਾਨੂੰ ਮੈਂ 60 ਰੁਪਏ ਦੇ ਦਾਂ ਕਰਾਂਗੀ ਹੁਣ। ਅੱਛਾ। ਹਾਂਜੀ, ਤੇ ਤੁਸੀਂ ਪਤਾ ਕੀ ਕਰਿਆ ਕਰੋ, ਆਟੋ 'ਚ ਆਇਆ ਕਰੋ, ਪੈਦਲ ਨਹੀਂ ਆਣਾ ਕਰਨਾ, ਤੇ ਉਹਦਾ ਤੁਹਾਨੂੰ ਮੈਂ ਕਿਰਾਇਆ ਦੇ ਦਾਂ।
ਨੀ ਸ਼ਦੈਣੇ, ਆਹ ਕਿਹੜੀ ਗੱਲ ਕਰਨੀ ਆ? ਆਹ ਚਾਰ ਗਲੀਆਂ ਟੱਪ ਕੇ ਤੇ ਮੈਂ ਆਣਾ ਹੁੰਦਾ, ਇੱਥੇ ਕਿਹੜੀ ਗੱਲ ਹੈਗੀ ਐ? ਨਾਲੇ ਸੈਰ ਦੀ ਸੈਰ ਹੋ ਜਾਂਦੀ ਐ ਤੇ ਨਾਲੇ ਤੈਨੂੰ ਵੀ ਮਿਲ ਆਨੀ ਆ ਨਾਲੇ।
ਚਲੋ ਝਾਈ ਜੀ, ਸਾਰੀਆਂ ਗੱਲਾਂ ਛੱਡੋ, ਜਦੋਂ ਮੈਂ ਤੁਹਾਡੇ ਘਰ ਆਨੀ ਆ ਨਾ ਤਾਂ ਮੈਨੂੰ ਬਹੁਤ ਟਾਈਮ ਲੱਗ ਜਾਂਦਾ, ਤੇ ਮੈਂ ਨਾ ਦੋ ਤਿੰਨ ਸੂਟ ਨਾ ਸ਼ਾਮ ਤੱਕ ਦੇਣੇ ਆ, ਤੇ ਤੁਸੀਂ ਇਹ ਕਰ ਲਵੋ, ਤੇ ਦੂਜੇ ਪਲਾਜ਼ੋ ਵਾਲੇ ਹੀ ਹੈਗੇ ਆ, ਤੇ ਮੈਂ ਜਾਨੀ ਆ ਫਿਰ, ਹੈਂ।
ਨੀ ਬਹਿ, ਨੀ ਬਹਿ ਜਾ 10 ਮਿੰਟ। ਨੀ ਮੈਂ ਤੈਨੂੰ ਇੱਕ ਗੱਲ ਦੱਸਣ ਲੱਗੀ, ਦੱਸਾਂ?
ਗੱਲ?
ਆਹੋ। ਦੱਸੋ। ਨੀ ਉਹ ਤੇਰੀ ਜਿਹੜੀ ਜਠਾਣੀ ਹੈਗੀ ਨਾ, ਜਠਾਣੀ, ਮੈਂ ਕਹਿੰਦੀ ਹਾਂ ਉਹਦਾ ਤਾਂ ਕੁਝ ਪੁੱਛ ਹੀ ਨਾ, ਉਹ ਅੰਦਰੋਂ ਅੰਦਰੋਂ ਸਭ ਕੁਝ ਬਣਾਈ ਜਾਂਦੀ ਪਈ ਆ। ਪਤਾ ਉਹਨੇ ਕਿੰਨਾ ਗਹਿਣਾ ਬਣਾ ਲਿਆ ਈ?
ਤੈਨੂੰ ਮੈਂ ਦੱਸ ਨਹੀਂ ਸਕਦੀ। ਤੂੰ ਉਂਝ ਕਹਿੰਦੀ ਏ ਉਹ ਮਾੜੀ ਏ, ਉਹ ਮਾੜੀ ਮੂੜੀ ਕੋਈ ਨਹੀਂ ਗੀ, ਉਹ ਅੰਦਰ ਸਭ ਕੁਛ ਬਣਾਈ ਜਾਂਦੀ ਓ, ਆਪਣੇ ਬੱਚਿਆਂ ਦੇ ਕੱਪੜੇ ਲਿਆਂਦੀ ਓ, ਲਿਆ ਕੇ ਨਾ ਤੇ ਕਿਸੇ ਦੇ ਘਰ ਰੱਖ ਆਂਦੀ ਓ, ਤੇ ਤੇਰੇ ਵਰਗੀ ਨੂੰ ਕਹਿ ਦਿੰਦੀ ਆ, ਲੈ ਮੈਂ ਮਾੜੀ ਹੈਗੀ ਆ, ਮਾੜੀ ਹੈਗੀ ਆ। ਫੇਰ ਮੁੜ ਕੇ ਦੋ ਚਾਰ ਦਿਨਾਂ ਪਿੱਛੋਂ ਉਹਦੇ ਘਰੋਂ ਚੁੱਕ ਕੇ ਤੇ ਕੱਪੜੇ ਲੈ ਆਂਦੀ ਏ। ਤੂੰ ਕਿਤੇ ਕਿਤੇ ਉਹਨੂੰ ਮਾੜੀ ਮੂੜੀ ਨਾ ਕਿਤੇ ਸਮਝੀਂ, ਮੈਂ ਦੱਸਾਂ, ਤੂੰ ਬੜੇ ਗਰੀਬੀ ਦੇ ਦਿਨ ਵੇਖੇ ਈ। ਮੈਂ ਦੱਸਾਂ, ਆ ਸ਼ੁਕਰ ਕਰ ਮਾਲਕ ਦਾ, ਤੇਰੇ ਤੇ ਚਲੋ ਮਹਾਰਾਜ ਨੇ ਚੰਗੇ ਦਿਨ ਲਿਆਂਦੇ ਨੇ। ਮੈਂ ਜਿਹੜਾ ਤੇਰਾ ਘਰ ਵਾਲਾ ਨਾ, ਉਹ ਤੇਰਾ ਮਿੱਤਰ ਮੁੱਤਰ ਕੋਈ ਨਹੀਂ ਉਹ ਹੈਗਾ। ਜੇ ਤੂੰ ਕਹਵੇਂ ਨਾ ਉਹ ਉਹਦਾ ਮਿੱਤਰ ਹੈਗਾ ਜਾਂ ਤੇਰਾ ਮਿੱਤਰ, ਉਹਦਾ ਮਿੱਤਰ ਜ਼ਿਆਦਾ ਈ ਤੇ ਤੇਰਾ ਨਹੀਂ ਉਹ ਮਿੱਤਰ ਹੈਗਾ। ਮੈਂ ਦੱਸਾਂ, ਉਹ ਜੋ ਜਠਾਣੀ ਕਹਿੰਦੀ ਹੈ ਨਾ, ਉਹਨੇ ਉਹੀਓ ਗੱਲ ਮੰਨਣੀ ਓ। ਮੈਂ ਦੱਸਾਂ, ਤੇ ਤੂੰ, ਮੈਂ ਦੱਸਾਂ, ਉਹਨੂੰ ਉਹਦੀ ਕੋਈ ਗੱਲ ਨਾ ਮੰਨੀਂ। ਤੂੰ ਹੁਣ ਆਪਣੇ ਸਿਰ ਤੇ ਕਮਾਈਆਂ ਕਰਨ ਡਈ ਏਂ। ਮੈਂ ਦੱਸਾਂ, ਤੂੰ ਆਪਣਾ ਸਭ ਕੁਛ ਬਣਾ, ਸਭ ਕੁਛ ਕਰ, ਮੈਂ ਦੱਸਾਂ, ਉਹਨਾਂ ਨੂੰ ਬਣ ਕੇ ਵਿਖਾ। ਤੂੰ ਕਹਿ, ਵੇਖ, ਮੈਂ ਵੀ ਇੱਕ ਚੀਜ਼ ਹੈਗੀ ਆਂ। ਆ ਸਾਡੇ ਘਰ ਵੱਲ ਹੀ ਵੇਖ ਲੈ, ਅਸੀਂ ਦੂਰ ਕੀ ਜਾਂਦੇ, ਸਾਡੇ ਘਰ ਹੀ ਵੇਖ ਲੈ। ਮੈਂ ਦੱਸਾਂ, ਆਪਣਾ ਕਰਦੇ ਆਂ, ਇਹੋ ਜਿਹੀ ਜ਼ਿੰਦਗੀ ਹੈ ਸਾਡੀ, ਆਪਣਾ ਜਿੰਨੀ ਕਮਾਈ ਕਰਦੇ ਆਂ, ਚਲੋ ਆਪਣਾ ਬੜੀ ਸੌਖੀ ਜ਼ਿੰਦਗੀ ਸਾਡੀ ਹੈ। ਤੂੰ ਇਹੋ ਕੁਛ ਗੱਲ ਪੱਲੇ ਬੰਨ੍ਹੀਂ, ਮੈਂ ਦੱਸਾਂ, ਸਾਥ ਤੇਰਾ ਕਿਸੇ ਨੇ ਵੀ ਨਹੀਂ ਦੇਣਾ। ਜੇ ਤੂੰ ਕਹਵੇਂ ਨਾ ਮੇਰੇ ਘਰ ਦੇ ਤੇਰੇ ਸਾਥ ਦੇਣ, ਕਿਸੇ ਨੇ ਨਹੀਂ ਦੇਣਾ। ਮੈਂ ਆਪਣੀ ਜ਼ਿੰਦਗੀ ਜੀ ਤੇ ਆਪਣਾ ਖੁਸ਼ ਰਹਿ।
ਝਾਈ, ਛੱਡ ਪਰਾਂ, ਉਹ ਤਾਂ ਮੈਨੂੰ ਪਤਾ ਵਾ। ਨਾਲੇ ਨਾ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਸੀ, ਇਹ ਜਿਹੜੀ ਮੇਰੀ ਵੱਡੀ ਭਾਬੀ ਹੈ ਨਾ, ਮੇਰੀ ਵੱਡੀਆਂ ਭੈਣਾਂ ਵਰਗੀ ਹੈ, ਇਹ ਮੇਰੀ ਮਾਵਾਂ ਵਰਗੀ ਹੈਗੀ ਹੈ, ਤੇ ਮੈਂ ਜੋ ਉਹਨੇ ਕਹਿਣਾ ਨਾ, ਮੈਂ ਸੋ ਹੀ ਕਰਨਾ ਵਾ। ਤੇ ਝਾਈ, ਉਹ ਫਰਜ਼ ਪੂਰਾ ਨਿਭਾਣ ਡਿਆ ਮੇਰਾ ਘਰ ਵਾਲਾ। ਤੇ ਆਂਦੇ ਹੀ ਨਾ, ਕਿ ਕੋਈ ਗਲਤ ਨਾ ਸਮਝੇ, ਉਹਨੇ ਆਂਦਿਆਂ ਹੀ ਮੇਰੀ ਜਠਾਣੀ ਕੋਲੋਂ ਨਾ ਰੱਖੜੀ ਬੰਨ੍ਹਵਾ ਲਈ ਸੀ। ਦੇਖ ਝਾਈ, ਵੇ ਜੋ ਮੇਰੀ ਜਠਾਣੀ ਨੇ ਕਹਿਣਾ ਨਾ, ਮੇਰੇ ਘਰ ਵਾਲੇ ਨੇ ਤੇ ਕਰਨਾ ਤੇ ਉਹੀ ਹੈ, ਤੇ ਮੈਂ ਵੀ ਵਿੱਚ ਬੁਰੀ ਬਣੀ ਜਾਵਾਂ। ਦੇਖ, ਤੇਰੇ ਸਾਹਮਣੇ ਕਿੱਡੇ ਔਖੇ ਟਾਈਮ ਕੱਢੇ ਆ, ਕੱਢੇ ਆ ਨਾ, ਤੇ ਮੈਂ ਚਾਹਨੀ ਆ ਕਿ ਉਹ ਦਿਨ ਦੁਬਾਰਾ ਨਾ ਮੇਰੇ ਤੇ ਨਾ ਆਣ। ਜੇ ਉਹਦੀ ਗੁਲਾਮੀ ਕਰਦਾ ਨਾ, ਤੇ ਉਹਨੂੰ ਕਰਨ ਦੇ।
ਨੀ ਤੂੰ ਭੋਲੀ ਦੀ ਭੋਲੀ ਹੋ ਰਹਿਣਾ। ਨੀ ਫਿਰ ਉਹਨੇ ਵਿਆਹ ਕਿਉਂ ਕਰਾਇਆ, ਹੈਂ? ਜੇ ਸਾਰੀ ਕਮਾਈ ਉਹ ਆਪਣੇ ਭਰਾ ਨੂੰ ਉਹਨੇ ਦੇਣੀ ਸੀ, ਹੈਂ? ਤੇ ਫਿਰ ਉਹਨੂੰ ਕੀ ਲੋੜ ਪਈ ਸੀ ਵਿਆਹ ਕਰਾਉਣ ਦੀ? ਮੈਂ ਦੱਸਾਂ, ਨੀ ਤੈਨੂੰ ਮੈਂ ਨਾਲੇ ਇੱਕ ਗੱਲ ਹੋਰ ਦੱਸਣ ਲੱਗੀ ਓ। ਨੀ ਤੇਰੀ ਜਿਹੜੀ ਜਠਾਣੀ ਹੈ ਨਾ, ਉਹਨੇ ਪਾਈਆਂ ਹੋਈਆਂ ਸੀ ਕਮੇਟੀਆਂ। ਮੈਂ ਦੱਸਾਂ, 20-20 ਹਜ਼ਾਰ ਦੀਆਂ ਦੋ ਕਮੇਟੀਆਂ ਪਾਈਆਂ ਹੋਈਆਂ ਸੀ ਉਹਨੇ। ਮੈਂ ਦੱਸਾਂ, ਤੇ ਤੂੰ ਭੋਲੀ ਦੀ ਭੋਲੀ ਫੇਰ ਰਹਿਣਾ। ਮੈਂ ਦੱਸਾਂ, ਉਹ ਬਾਹਰੋਂ ਬਾਹਰ ਕਰਦੀ, ਪੈਸਾ ਲੈਂਦੀ ਓ ਤੇ ਤਾਰ ਆਂਦੀ ਓ ਕਮੇਟੀਆਂ, ਪੈਸਾ ਲੈਂਦੀ ਓ ਤੇ ਤਾਰ ਆਂਦੀ ਓ ਕਮੇਟੀਆਂ। ਮੈਂ ਦੱਸਾਂ, ਹੁਣ ਤੂੰ ਜੇ ਜ਼ਿੰਦਗੀ ਆਪਣੀ ਬਣਾਣੀ ਹੈ ਨਾ, ਤੇ ਆਪਣੇ ਪੈਰਾਂ ਤੇ ਸਟੈਂਡ ਹੋ ਜਾ। ਨੀ ਇੱਕ ਦੂਜੀ ਗੱਲ ਹੋਰ ਸੁਣ, ਨੀ ਆਹ ਤੇਰਾ ਜੇਠ ਹੈਗਾ ਨਾ, ਉਹਨੇ ਸਾਰਾ ਟੱਬਰ ਆਪਣੇ ਮਗਰ ਲਾਇਆ ਹੋਇਆ ਈ। ਮੈਂ ਦੱਸਾਂ, ਤੇ ਤੂੰ ਭੋਲੀ ਦੀ ਭੋਲੀ ਨਾ ਰਵੀਂ। ਮੈਂ ਦੱਸਾਂ, ਹੁਣ ਉਹਨੂੰ ਪਤਾ ਲੱਗ ਗਿਆ ਕਿ ਤੂੰ ਕਮਾਈ ਕਰਨ ਲੱਗ ਪਈ ਐ, ਤੇ ਜਿਹੜੀ ਆਪਣੀ ਕਮਾਈ ਨਾ ਕਿਤੇ ਉਹ ਨਾ ਹੋਵੇ ਤੈਨੂੰ ਵੀ ਪੱਟੂ ਪਾ ਕੇ ਤੇ ਮਗਰ ਲਾ ਲਵੇ। ਤੇ ਬਾਕੀ ਤੂੰ ਆਪਣੀ ਜਿਹੜੀ ਕਮਾਈ ਐ ਨਾ, ਤੂੰ ਸਾਂਭ ਕੇ ਰੱਖਣੀ ਐ। ਮੈਂ ਦੱਸਾਂ, ਕੱਲ੍ਹ ਨੂੰ ਤੈਨੂੰ ਸੌ ਥਾਂ ਲੋੜ ਵੀ ਪੈਣੀ ਐ, ਕਿਉਂਕਿ ਅਸੀਂ ਅੰਗਾ ਸਾਕਾ ਵਾਲੇ ਹੈਗੇ ਆਂ, ਸਾਨੂੰ ਪਤਾ ਵੀ ਅਸੀਂ ਫਲਾਣੀ ਜਗ੍ਹਾ ਤੇ ਵਰਤਣਾ ਐ। ਨੀ ਭੈਣ, ਹੱਥ ਨਹੀਂ ਕਿਸੇ ਅੱਗੇ ਅੱਡੇ ਜਾਂਦੇ ਈ। ਅੱਛਾ, ਆਪਣੀ ਕਮਾਈ ਨੂੰ ਨਾ ਹੁਣ ਸਾਂਭ ਕੇ ਰੱਖੀਂ। ਆ ਮੇਰੀ ਗੱਲ ਆ ਪੱਲੇ ਬੰਨ੍ਹ ਲਈਂ। ਆ ਵੇਖ ਲੈ, ਆਪਾਂ ਕਰਦੇ ਆਂ, ਆਪਣੀ ਕਮਾਈ ਆਪਣੇ ਕੋਲ ਰੱਖੀ ਦੀ ਐ, ਜਿੱਥੇ ਜੀ ਕਰਦਾ ਵਰਤ ਲਈ ਦਾ, ਜਿੱਥੇ ਜੀ ਕਰਦਾ ਜਾਣਾ ਪੈਂਦਾ, ਦੁੱਖੇ ਸੁੱਖੇ ਹਰ ਪਾਸੇ ਜਾਣਾ ਪੈਂਦਾ ਬੰਦੇ ਨੂੰ, ਚੰਗੀ ਮਾੜੀ ਜਗ੍ਹਾ ਤੇ ਜਾਣਾ ਹੀ ਪੈਂਦਾ। ਤੇ ਆਪਾਂ ਅੰਦਰੋਂ ਕੱਢਦੇ ਆਂ, ਆਪਣਾ ਵਰਤ ਆਈ ਦਾ, ਆਪਾਂ ਬੱਚਿਆਂ ਅੱਗੇ ਹੱਥ ਅੱਡੀ ਦਾ ਹੀ ਨਹੀਂ।
ਚੱਲ ਛੱਡ ਪਰਾਂ ਝਾਈ, ਮੈਨੂੰ ਸਭ ਪਤਾ ਮੇਰੇ ਨਾਲ ਕਿਸੇ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ। ਤੇ ਜੇ ਮੈਂ ਭੁੱਲ ਗਈ ਆ ਨਾ, ਤੇ ਰੱਬ ਨੇ ਮੈਨੂੰ ਸਭ ਕੁਝ ਦੇ ਦਿੱਤਾ ਵਾ। ਚਲੋ, ਤੁਸੀਂ ਆਪਣਾ ਕੰਮ ਕਰੋ, ਤੁਹਾਡਾ ਵੀ ਟਾਈਮ ਹਰਜ ਹੋਣ ਡਿਆ ਵਾ ਤੇ ਮੈਂ ਵੀ ਜਾ ਕੇ ਨਾ ਦੁਕਾਨ।
ਨਹੀਂ, ਬਹਿ ਜਾ, ਨਹੀਂ ਕੋਈ ਨਹੀਂ ਹੁੰਦਾ। ਪਹਿਲਾਂ ਮੇਰੀ ਗੱਲ ਸੁਣ ਲੈ ਇੱਕ ਹੋਰ। ਮੈਂ ਦੱਸਾਂ, ਆਹ ਤੇਰਾ ਜਿਹੜਾ ਟੱਬਰ ਹੈਗਾ ਨਾ, ਜਦੋਂ ਤੂੰ ਵਿਆਹੀ ਆਈ ਸੀ ਨਾ, ਮੈਂ ਕਹਿੰਦੀ ਕਿੱਡੀ ਰਾਣੀ ਸੀ, ਐ ਤੇਰੇ ਮੂੰਹ ਤੇ ਲਾਲੀਆਂ ਭਖਦੀਆਂ ਸੀ, ਹੈਂ, ਤੇ ਹੁਣ ਵੇਖ ਤੇਰਾ ਕੀ ਹਾਲ ਹੋ ਗਿਆ। ਨੀ ਆਪ ਕਾਰਾਂ 'ਚ ਘੁੰਮਦਾ ਈ ਤੇ ਤੈਨੂੰ ਘਰ ਨੌਕਰਾਣੀ ਬਣਾ ਕੇ ਤੇ ਰੱਖਿਆ ਹੋਇਆ ਸੀ ਇਹਨਾਂ ਨੂੰ। ਮੈਂ ਇਹਨਾਂ ਦਾ ਤਰੀਕਾ ਸਹੀ ਨਹੀਂ ਉਹ ਹੈਗਾ। ਮੈਂ ਤਾਂ ਚੰਗੀ ਹੋਵੇ ਨਾ, ਤੇ ਹੁਣ ਜਿਹੜੀਆਂ ਆਪਣੀਆਂ ਕਮਾਈ ਆ ਨਾ, ਉਹ ਆਪਣੇ ਕੋਲ ਤੂੰ ਸਾਂਭ ਕੇ ਰੱਖਣੀ ਕਮਾਈ। ਮੈਂ ਦੱਸਾਂ, ਇਹ ਨਾ ਕਹਿਣਾ ਕਿ ਮੈਂ ਡੋਲ੍ਹ ਦਿਆਂ ਕਮਾਈ ਆਪਣੀ ਨੂੰ, ਬੜੇ ਹਿਸਾਬ ਨਾਲ, ਤਰੀਕੇ ਨਾਲ ਬੜੀ ਵਰਤਣੀ ਓ। ਤੇ ਆਹ ਤੇਰਾ ਜਿਹੜਾ ਟੱਬਰ ਹੈ ਨਾ ਸਾਰਾ, ਮੈਂ ਦੱਸਾਂ, ਇਹ ਲੱਗਾ ਹੋਇਆ ਈ, ਮੈਂ ਦੱਸਾਂ, ਜੇਠ ਦੇ ਮਗਰ। ਤੇ ਤੂੰ ਹੁਣ ਨਾ ਸਿਆਣੀ ਬਣ ਜਾ। ਮੈਂ ਮੇਰੀ ਗੱਲ ਪੱਲੇ ਬੰਨ੍ਹ ਕੇ ਜਾਈਂ ਇੱਥੋਂ।
ਝਾਈ, ਤੂੰ ਤੇ ਮੇਰੀ ਅੱਖਾਂ ਹੀ ਖੋਲ੍ਹ ਦਿੱਤੀਆਂ। ਪਹਿਲਾਂ ਤੇ ਮੈਨੂੰ ਉਹਨਾਂ ਦਾ ਪਤਾ ਸੀ ਜਿੱਦਾਂ ਦੇ ਹੈਗੇ ਆ, ਪਰ ਮੇਰੀ ਜਠਾਣੀ ਨੂੰ ਨਾ 24 ਘੰਟੇ ਨਾ ਰੋਣ ਦੀ ਆਦਤ ਪੈ ਗਈ ਸੀ। ਕਹਿੰਦੀ ਸੀ, ਮੇਰੇ ਕੋਲ ਤੇ ਕੁਛ ਹੈਗਾ ਨਹੀਂ, ਮੈਨੂੰ ਤੇ ਕੁਛ ਮਿਲਦਾ ਹੀ ਨਹੀਂ, ਕੰਮ ਤੇ ਇੰਨਾ ਚੱਲਦਾ ਹੀ ਨਹੀਂ ਹੈਗਾ। ਪਰ ਝਾਈ, ਤੂੰ ਮੈਨੂੰ ਦੱਸਿਆ ਨਾ ਕਿ ਕਮੇਟੀਆਂ ਇਹਨੇ 20-20 ਹਜ਼ਾਰ ਰੁਪਏ ਦੀਆਂ ਪਾਈਆਂ ਵਾ, ਇਹਦਾ ਮਤਲਬ ਇਹਨੇ ਆਪਣਾ ਘਰ ਪੱਕਾ ਰੱਖਿਆ ਹੋਇਆ ਵਾ। ਪਰ ਝਾਈ, ਮੈਂ ਤੇਰਾ ਨਾ ਵਿਸ਼ਵਾਸ ਹੀ ਨਹੀਂ ਕਰਦੀ ਸੀ। ਤੂੰ ਤੇ ਮੈਨੂੰ ਸ਼ੁਰੂ ਤੋਂ ਸਮਝਾਉਂਦੀ ਸੀ ਕਿ ਮੰਜੂ, ਤੇਰੀ ਜਠਾਣੀ ਨਾ ਕਮੇਟੀਆਂ ਪਾਉਂਦੀ ਓ, ਗਹਿਣੇ ਨਾਲ ਗਹਿਣਾ ਬਣਾਇਆ ਹੋਇਆ, ਕੱਪੜੇ ਨਾਲ ਕੱਪੜਾ ਬਣਾਇਆ ਹੋਇਆ ਵਾ। ਪਰ ਝਾਈ, ਹੁਣ ਤੂੰ ਨਾ ਚਿੰਤਾ ਨਾ ਕਰ, ਤੂੰ ਨਾ ਰੱਬ ਦਾ ਰੂਪ ਹੀ ਮੈਨੂੰ ਟੱਕਰੀ ਐ ਇਸ ਵੇਲੇ। ਪਰ ਤੂੰ ਮੈਨੂੰ ਜੋ ਵੀ ਕਿਹਾ ਨਾ, ਮੈਂ ਆਪਣੇ ਦਿਲ ਦਿਮਾਗ ਵਿੱਚ ਨਾ ਪੂਰਾ ਰੱਖਾਂਗੀ। ਤੇ ਪਰ ਪਹਿਲਾਂ ਨਾ ਮੈਂ ਸੋਚਿਆ ਸੀ, ਚੱਲ ਪਰਮਾਤਮਾ ਦੀ ਕਿਰਪਾ ਨਾਲ ਮੈਂ ਦੋ ਦੋ ਦੁਕਾਨਾਂ ਪਾ ਲਈਆਂ ਤੇ ਆਪਣੀ ਰਿੰਪੀ ਵਾਸਤੇ ਵੀ ਨਾ ਕੋਈ ਨਾ FD ਵਗੈਰਾ ਕਰਾ ਦਿੰਨੀ ਆਂ, ਉਹਦੇ ਵਿਆਹ ਵਗੈਰਾ ਕਰਨਾ।
ਨੀ ਫਟੇ ਮੂੰਹ ਤੇਰਾ, ਤੈਨੂੰ ਹਜੇ ਵੀ ਨਾ ਅਕਲ ਆਈ। ਨੀ ਜਦੋਂ ਤੂੰ ਚਲ ਜਾਂਦੀ ਸੀ ਨਾ ਬਾਹਰ, ਮੈਂ ਦੱਸਾਂ, ਤੇ ਤੇਰੇ ਬੱਚਿਆਂ ਨੇ ਪਿੱਛੋਂ ਕੀ ਹਾਲ ਕਰਦੇ ਸੀ, ਤੈਨੂੰ ਸਭ ਕੁਝ ਭੁੱਲ ਗਿਆ? ਮੈਂ ਦੱਸਾਂ, ਸਭ ਕੁਝ ਯਾਦ ਕਰ ਉਹ ਵੇਲਾ ਵੀ।
ਠੀਕ ਹੈ ਨਾ? ਉਹ ਵੇਲਾ ਯਾਦ ਕਰ, ਕੀ ਕੁਛ ਤੇਰੇ ਨਾਲ, ਵੀ ਕੀ ਕੁਛ ਕੀਤਾ ਹੋਇਆ ਵੈ। ਜਦੋਂ ਤੂੰ ਕੰਮ ਤੇ ਜਾਂਦੀ ਸੀ ਨਾ, ਤੇ ਤੇਰੇ ਬੱਚੇ ਭੁੱਖੇ ਵਿਚਾਰੇ ਚਲੇ ਜਾਂਦੇ ਸੀ ਆ। ਮੈਂ ਉਹਨਾਂ ਨੂੰ ਕੁਛ ਨਹੀਂ ਸੀ ਦਿੰਦੀ, ਤੇ ਆਪਣੇ ਬੱਚਿਆਂ ਨੂੰ ਕਦੇ ਪੂੜੀਆਂ ਲਿਆ ਦੇ, ਕਦੀ ਸਮੋਸੇ ਲਿਆ ਦੇ, ਕਦੀ ਕੁਛ ਲਿਆ ਦੇ, ਤੇ ਆਪਣੇ ਬੱਚਿਆਂ ਨੂੰ ਇਹ ਰੱਜ ਰੱਜ ਖਵਾਉਂਦੀ ਸੀ, ਤੇ ਆ ਤੇਰੇ ਬੱਚਿਆਂ ਨੂੰ ਕੱਖ ਵੀ ਨਹੀਂ ਸੀ ਉਹ ਦਿੰਦੀ। ਹੁਣ ਤੂੰ ਆਪਣੇ ਬੱਚਿਆਂ ਨੂੰ ਨਾ ਉਹਨਾਂ ਦੇ ਸਾਹਮਣੇ ਖਵਾ, ਉਹਨਾਂ ਨੂੰ ਵੀ ਪਤਾ ਲੱਗੇ, ਮੈਂ ਦੱਸਾਂ, ਕਿ ਮੈਂ ਵੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਖਵਾਣ ਡਈ ਆਂ। ਮੈਂ ਨਾਲੇ ਉਹਨਾਂ ਦੀ ਹਿੱਕ ਤੇ ਨਾ ਦੀਵਾ ਬਾਲ, ਅਗਲੇ ਵੀ ਵੇਖ ਵੇਖ ਕੇ ਸੜਨ। ਮੈਂ ਚੰਗੀ ਹੋਵੇਂ ਤੇ ਇਹੀਓ ਕੁਛ ਕਰੀਂ ਹੁਣ।
ਝਾਈ ਜੀ, ਚੰਗਾ ਲੱਗੇਗਾ ਇਸ ਤਰ੍ਹਾਂ ਕਿ ਸਾਰੇ ਜਾਣੇ ਬੈਠੇ ਹੋਣਗੇ ਤੇ ਮੈਂ ਆਪਣੇ ਬੱਚਿਆਂ ਨੂੰ ਖਵਾਵਾਂਗੀ ਤੇ ਉਹ ਕੀ ਸੋਚਣਗੇ?
ਨਹੀਂ, ਉਹਨਾਂ ਨੂੰ ਸੋਚ, ਉਹਨਾਂ ਦੀ ਸੋਚ ਸੋਚ ਨਾ ਸੋਚ। ਮੈਂ ਦੱਸਾਂ, ਤੂੰ ਆਪਣੇ ਵੱਲ ਵੇਖ। ਮੈਂ ਜਦੋਂ ਉਹ ਖਵਾਉਂਦੇ ਸੀ ਤੇ ਤੇਰੇ ਬੱਚੇ ਭੁੱਖੇ ਰਹਿੰਦੇ ਸੀ। ਹੁਣ ਸਗੋਂ ਤੂੰ ਉਹਨਾਂ ਦੀ ਹਿੱਕ ਤੇ ਦੀਵਾ ਬਾਲ, ਸਗੋਂ ਆਪ ਖਵਾ ਉਹਨਾਂ ਨੂੰ, ਬੱਚਿਆਂ ਨੂੰ, ਉਹਨਾਂ ਨੂੰ ਵੀ ਪਤਾ ਲੱਗੇ ਕਿ ਮੈਂ ਵੀ ਕੁਛ ਕਮਾਈ ਕਰਕੇ ਤੇ ਆਪਣੇ ਬੱਚਿਆਂ ਨੂੰ ਦੇਣ ਡਈ ਆਂ। ਹੁਣ ਤੇਰੀ ਜਠਾਣੀ ਨੇ ਨਾ ਤੇਰੇ ਮਗਰ ਮਗਰ ਫਿਰਨਾ ਈ। ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹ ਕਮਾਈ ਕਰਦੀ ਹੈ, ਤੇ ਤੂੰ ਚੰਗੀ ਹੋਵੇਂ ਨਾ ਤੇ ਉਹਦੇ ਥੱਲੇ ਨਾ ਲੱਗੀਂ। ਮੈਂ ਦੱਸਾਂ, ਬਿਲਕੁਲ ਨਾ ਕਵੀਂ, ਜੋ ਕਵੇ ਤੂੰ ਕਹਿ ਮੈਂ ਨਹੀਂ ਕੁਛ ਵੀ ਕਰਨਾ, ਕਿਉਂਕਿ ਤੂੰ ਆਪਣਾ ਕਮਾਈ ਕਰਦੀ ਹੈ। ਬਿਲਕੁਲ ਉਹਦੇ ਥੱਲੇ ਥੁੱਲੇ ਕੁਛ ਨਹੀਂ ਲੱਗਣਾ, ਤੇ ਹੁਣ ਹੀ ਸਿਆਣੀ ਬਣ ਜੇ।
ਠੀਕ ਹੈ ਝਾਈ ਜੀ, ਇਸ ਤਰ੍ਹਾਂ ਹੀ ਕਰਾਂਗੀ। ਇਹ ਤੇ ਤੁਸੀਂ ਮੈਨੂੰ ਬਹੁਤ ਵਧੀਆ ਚੀਜ਼ ਸਮਝਾ ਦਿੱਤੀ ਜੇ, ਤੇ ਇੰਨੀ ਤੇ ਮੈਨੂੰ ਆਪਣਿਆਂ ਨੇ ਨਹੀਂ ਸਮਝਾਈ ਜਿੰਨੀ ਤੁਸੀਂ ਸਮਝਾਈ ਹੈ। ਤੁਸੀਂ ਤਾਂ ਹੁਣ ਐਸ ਕਰਕੇ ਸਮਝਾਈ ਹੈ, ਤੁਹਾਨੂੰ ਸਾਰਾ ਪਤਾ ਵਾ ਕਿ ਮੈਂ ਕਿਸ ਗੁਜ਼ਰਾਂ ਵਿੱਚੋਂ ਨਿਕਲੀ ਹੋਈ ਹਾਂ। ਪਰ ਝਾਈ ਜੀ, ਹੁਣ ਮੈਂ ਏਦਾਂ ਹੀ ਕਰਨਾ। ਪਹਿਲਾਂ ਤੇ ਮੈਂ ਸੋਚਿਆ ਸੀ ਕਿ ਘਰ ਥੋੜ੍ਹਾ ਬਹੁਤਾ ਖਰਚਾ ਦੇ ਦਾਂਗੀ, ਪਰ ਹੁਣ ਮੈਂ ਬਿਲਕੁਲ ਨਹੀਂ ਦੇਣਾ। ਮੈਂ ਆਪਣੇ ਬੱਚਿਆਂ ਦਾ ਸੋਚਾਂਗੀ, ਜਿਹੜਾ ਇਹਨਾਂ ਦੀਆਂ ਐਫਡੀਆਂ ਕਰਾਣੀਆਂ ਵਾ, ਇਹਨਾਂ ਨੂੰ ਪੈਸੇ ਦੇਣੇ ਆ, ਤੇ ਮੈਂ ਆਪਣਾ ਮਕਾਨ ਨਾ ਲੈ ਲਵਾਂ।
ਹਾਂ।
ਝਾਈ ਜੀ, ਮੈਂ ਚਲਦੀ ਹਾਂ। ਝਾਈ ਜੀ, ਜੇ ਉਹਨਾਂ ਨੇ ਮੈਨੂੰ ਘਰੋਂ ਕੱਢਤਾ ਤੇ ਫੇਰ?
ਨਹੀਂ, ਘਰੋਂ ਕਿਉਂ, ਕਿਸ ਤਰ੍ਹਾਂ ਕੱਢਣਗੇ ਨੀ? ਤੂੰ ਵੀ ਤੇ ਜਾਇਦਾਦ ਦੀ ਮਾਲਕ ਹੈਗੀ ਆ। ਜੇ ਤੈਨੂੰ ਹਿੱਸੇ ਨਾ ਦੇਣ, ਮੈਂ ਦੱਸਾਂ, ਤੂੰ ਪਾ ਦੇ ਗਲੀ ਵਿੱਚ ਰੌਲਾ, 50 ਬੰਦੇ ਇਕੱਠੇ ਕਰ। ਜੇ ਨਹੀਂ ਗਲੀ ਵੀ ਕੁਛ ਕਰ ਸਕਦੀ ਤੇ ਸਿੱਧਾ ਚੱਲ ਜਾ, ਮੈਂ ਦੱਸਾਂ, ਕਚਹਿਰੀ ਚੱਲ ਜਾ ਉੱਥੇ।
ਕਚਹਿਰੀ?
ਉਹ ਜਾ ਨੀ ਜਾ, ਚੱਲ ਜਾ, ਫੇਰ ਕੀ ਹੈ? ਲੋਕੀ ਸਾਡੇ ਵਰਗੇ ਹੀ ਉੱਥੇ ਜਾਂਦੀਆਂ ਨੇ। ਕਚਹਿਰੀ ਜਾ ਕੇ ਤੇ ਕਰਾ ਦੇ ਇਹਨਾਂ ਨੂੰ ਫਿਰ ਅੰਦਰ। ਮੈਂ ਦੱਸਾਂ, ਫੇਰ ਤੈਨੂੰ ਵੇਖ ਕਿਸ ਤਰ੍ਹਾਂ ਬਾਹਰ ਕੱਢਣਗੇ, ਉਹਨਾਂ ਦੀ ਕੋਈ ਜੁਰਤ ਨਹੀਂ ਪੈਣੀ ਕਿ ਤੈਨੂੰ ਘਰੋਂ ਬਾਹਰ ਵੀ ਕੱਢ ਜਾਣ। ਮੈਂ ਦੱਸਾਂ, ਸਭ ਕੁਝ ਉੱਥੇ ਜਾ ਕੇ ਲਿਖਾ ਦੀਂ, ਜੋ ਵੀ ਹੈਗਾ, ਮੈਂ ਸਭ ਕੁਝ ਲਿਖਾ ਦੀਂ। ਹੁਣ ਉਹਨਾਂ ਨੇ ਤੇਰੇ ਨਾਲ ਮਿੱਠੇ ਬਣਨਾ ਹੈ, ਕਿਉਂਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਤੂੰ ਕਮਾਈ ਕਰਦੀ ਹੈ, ਤੇ ਤੂੰ ਬਿਲਕੁਲ ਆਪਣੀ ਕਮਾਈ ਕਮੂਈ ਉਹਨੂੰ ਕੁਛ ਨਹੀਂ ਦੇਣੀ। ਮੈਂ ਦੱਸਾਂ, ਤੂੰ ਆਪਣੇ ਬੱਚਿਆਂ ਨੂੰ ਸਟੈਂਡ ਕਰਨਾ, ਸਭ ਕੁਝ ਆਪਣੇ ਬੱਚਿਆਂ ਬਾਰੇ ਸੋਚਣਾ, ਰਿੰਪੀ ਬਾਰੇ ਸੋਚਣਾ, ਸਾਰਿਆਂ ਬਾਰੇ ਤੂੰ ਸੋਚਣਾ।
ਝਾਈ ਜੀ, ਆ ਤੁਸੀਂ ਕੀ ਕਹਿਣ ਡਏ ਹੋ? ਮੈਂ ਰਿੰਪੀ ਦਾ ਕੀ ਸੋਚਣਾ ਵਾ?
ਨੀ ਹਾਏ ਹਾਏ ਨੀ, ਮੇਰਾ ਵੀ ਦਿਮਾਗ ਖਰਾਬ ਹੋ ਗਿਆ। ਮੈਂ ਤੇ ਸਾਹਿਲ ਬਾਰੇ ਕਹਿਣਾ ਸੀ ਤੇ ਕਹਿ ਰਿੰਪੀ ਦਾ ਤੇ ਕਹਿ ਤਾ ਈ। ਮੈਂ ਤੂੰ ਆਪਣੇ ਸਾਹਿਲ ਬਾਰੇ ਸੋਚ, ਮੈਂ ਤੇ ਉਹਨੂੰ ਪੜ੍ਹਾ ਲਿਖਾ ਕੇ ਉਹਨੂੰ ਤੂੰ ਵੀ ਬਾਹਰ ਭੇਜ। ਮੈਂ ਤੇ ਉਹਦਾ ਮੁੰਡਾ ਗਿਆ ਨਾ ਬਾਹਰ, ਤੇ ਤੂੰ ਵੀ ਆਪਣੇ ਮੁੰਡੇ ਨੂੰ ਬਾਹਰ ਭੇਜ। ਮੈਂ ਉਹਨਾਂ ਨੂੰ ਵੀ ਪਤਾ ਲੱਗੇ ਕਿ ਮੈਂ ਕਮਾਈ ਕਰਦੀ ਹਾਂ ਤੇ ਮੈਂ ਵੀ ਆਪਣੇ ਬੱਚੇ ਸਟੈਂਡ ਕਰਨੇ ਨੇ।
ਚੱਲ ਛੱਡ ਝਾਈ, ਬੜਾ ਟਾਈਮ ਹੋ ਗਿਆ। ਜੋ ਤੂੰ ਕਿਹਾ ਨਾ, ਹੁਣ ਮੈਂ ਉਹੀ ਕਰਾਂਗੀ ਤੇ ਮੈਂ ਦੁਕਾਨ ਤੇ ਚਲਦੀ ਆਂ।
ਨਹੀਂ, ਇੱਕ ਹੋਰ ਗੱਲ ਮੇਰੀ ਸੁਣ ਜਾ। ਮੈਂ ਤੁਸੀਂ ਪਤਾ ਕੀ ਕਰਿਆ ਕਰੋ, ਮਾਂ ਪੁੱਤਰ ਚਲ ਗਏ ਬਾਜ਼ਾਰ, ਆਪਣਾ ਬਾਜ਼ਾਰੋਂ ਖਾ ਪੀ ਕੇ ਆਪਣਾ ਟੌਰ ਨਾਲ ਘਰ ਆ ਗਏ। ਮੈਂ ਦੱਸ, ਇਹਨਾਂ ਨੂੰ ਪਤਾ ਹੀ ਨਾ ਲੱਗਣ ਦਿਆ ਕਰੋ ਕਿ ਕਿੱਥੇ ਗਏ ਤੇ ਕਿੱਥੇ ਨਹੀਂ। ਮੈਂ ਲੈ ਜਾ ਕਰ ਆਪਣੇ ਮੁੰਡੇ ਨੂੰ ਨਾਲ, ਜੋ ਮੁੰਡਾ ਕਹਵੇ ਉਹਨੂੰ ਖਵਾ ਪਿਆ ਲਿਆਇਆ। ਮੈਂ ਨਾਲੇ ਆਪ ਵੀ ਖਾ ਲਿਆ, ਨਾਲੇ ਬੱਚੇ, ਨਾਲੇ ਸ਼ੁਗਲ ਮੇਲਾ ਹੋ ਜਾਂਦਾ। ਹਾਂ, ਠੀਕ ਹੈ ਨਾ? ਮੇਰੀਆਂ ਗੱਲਾਂ ਸਾਰੀਆਂ ਪੱਲੇ ਬੰਨ੍ਹ ਲਵੀਂ।
ਬੰਨ੍ਹ ਲਈਆਂ ਝਾਈ।
ਹਾਂ।
ਤੂੰ ਜੋ ਕਿਹਾ ਨਾ, ਅੱਜ ਤੋਂ ਬਾਅਦ ਨਾ ਮੈਂ ਉਹੀ ਕਰਨਾ ਵਾ। ਮੈਂ ਤੇ ਐਵੇਂ ਟੱਬਰ ਬਾਰੇ ਐਵੇਂ ਸੋਚਦੀ ਰਹੀ ਹਾਂ, ਪਰ ਹੁਣ ਮੈਨੂੰ ਨਾ ਵਾਕਈ ਇਹ ਗੱਠ ਨਾ ਬੰਨ੍ਹ ਹੀ ਲੈਣੀ ਹੈ।
ਹਾਂ।
ਤੇ ਬੰਨ੍ਹਣੀ ਕੀ ਹੈ, ਮੈਂ ਹੁਣ ਤੋਂ ਹੀ ਬੰਨ੍ਹ ਲਈ ਹੈ। ਤੇ ਜਿਹੜੀਆਂ ਮੈਂ ਸੋਚਿਆ ਸੀ ਨਾ ਇਹ ਕਰਾਂਗੀ, ਉਹ ਕਰਾਂਗੀ, ਮੈਂ ਬਿਲਕੁਲ ਨਹੀਂ ਕਰਨਾ। ਪਰ ਝਾਈ, ਜੇ ਇਹੀ ਗੱਲ ਮੈਂ ਪਹਿਲਾਂ ਤੇਰੀ ਮੰਨੀ ਹੁੰਦੀ ਨਾ, ਤੇ ਇੱਥੋਂ ਤੱਕ ਨੌਬਤ ਹੀ ਨਹੀਂ ਪਹੁੰਚਣੀ ਸੀ। ਚੱਲ ਕੋਈ ਗੱਲ ਨਹੀਂ ਝਾਈ, ਹੁਣ ਮੈਂ ਨਾ ਇਸ ਤਰ੍ਹਾਂ ਹੀ ਕਰਾਂਗੀ। ਪੈਂਦਾ ਕਲੇਸ਼ ਤੇ ਪੈ ਜੇ। ਹਾਂ। ਵੈਸੇ ਤੇ ਇੱਕ ਵਾਰੀ ਉਹਨਾਂ ਨੂੰ ਮੈਂ ਕਹਿ ਤਾ ਸੀ ਕਿ ਮੈਨੂੰ ਹਿੱਸਾ ਦੇ ਦਿਓ, ਮੈਂ ਤੁਹਾਡੇ ਵਿੱਚ ਰਹਿਣਾ ਹੀ ਨਹੀਂ। ਤੇ ਦੇਖਦੀ ਆਂ ਅੱਜ ਕੱਲ੍ਹ ਦੇ ਵਿੱਚ ਗੱਲ ਕਰਕੇ, ਜੇ ਤਾਂ ਉਹਨਾਂ ਨੇ ਕੋਈ ਕਲੇਸ਼ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਸਾਫ਼ ਹੀ ਕਹਿ ਦੇਣਾ, ਜਿੱਦਾਂ ਤੂੰ ਕਿਹਾ ਨਾ ਰੌਲਾ ਪਾ ਦੀਂ, ਤੇ ਮੈਂ ਵਾਕਈ ਰੌਲਾ ਪਾ ਦੇਣਾ, ਮੈਨੂੰ ਦੇ ਦੇਣ। ਚੱਲ ਝਾਈ, ਹੁਣ ਮੈਂ ਚੱਲਦੀ ਆਂ, ਹੈਂ। ਤੇ ਇਹ ਸਲਵਾਰਾਂ ਸੀ ਕੇ ਨਾ ਮੈਨੂੰ ਭੇਜ ਦੇ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ।
ਹਾਂ, ਕੋਈ ਗੱਲ ਨਹੀਂ। <laughs> ਨੀ ਆ ਮੇਰੇ ਕਲੇਜੇ ਨੂੰ ਨਾ ਠੰਡ ਪੈ ਗਈ ਓ। ਅੱਜ ਤਾਂ ਮੈਂ ਮੰਜੂ ਨਾਲ ਹਰ ਇੱਕ ਗੱਲ ਕਰਦੀ ਸੀ ਤੇ ਇਹਨੇ ਕੀ ਕੀਤਾ, ਇਹਨੇ ਮੇਰੀਆਂ ਨੂੰਹਾਂ ਦੇ ਨਾਲ ਗੱਲਾਂ ਕਰ ਕਰਕੇ, ਕਰ ਕਰਕੇ ਇਹਨਾਂ ਨੂੰ ਦਿੱਤਾ ਭੜਕਾ। ਮੈਂ ਦੱਸਾਂ, ਤੇ ਮੇਰੀਆਂ ਨੂੰਹਾਂ ਕਰ ਦਿੱਤੀਆਂ ਇਹਨੇ ਵੱਖ ਵੱਖ। ਤੇ ਹੁਣ ਮਜ਼ਾ ਤਾਂ ਵੈ ਕਿ ਇਹਨਾਂ ਨੂੰ ਮੈਂ ਕਿਸ ਤਰ੍ਹਾਂ ਵੱਖ ਵੱਖ ਕਰਦੀ ਆਂ। ਮੈਂ ਵੀ ਜਿਹੜੀ ਹੈ ਨਾ, ਮੈਂ ਵੀ ਸੁਰਜੀਤ ਕੌਰ ਆਂ। ਮੈਂ ਲਾਣੀ ਸੀ ਅੱਗ ਤੇ ਮੈਂ ਅੱਗ ਲਾ ਦਿੱਤੀ। ਤੇ ਹੁਣ ਵੇਖ ਕਿਹੜੇ ਭਾਂਬੜ ਮੱਚਦੇ ਨੇ। ਵੇਖੀਂ ਹੁਣ ਮੇਰੇ ਕਲੇਜੇ ਨੂੰ ਪੈਣੀ ਓ ਠੰਡ। ਇਹਨਾਂ ਦੋਵਾਂ ਨੂੰ ਨਾ ਮੈਂ ਵੱਖੋ ਵੱਖ ਨਾ ਕਰਵਾਇਆ ਤੇ ਮੇਰਾ ਨਾਮ ਵੀ ਸੁਰਜੀਤ ਕੌਰ ਨਹੀਂ। ਮੈਂ ਵਿੱਚ ਇਹਨਾਂ ਦੀਆਂ ਕੰਧਾਂ ਮਰਵਾਣੀਆਂ ਨੇ ਤੇ ਫਿਰ ਇਹਨਾਂ ਨੂੰ ਵੀ ਪਤਾ ਲੱਗੇ ਕਿ ਕਿਸੇ ਦੇ ਘਰ ਕਿਸ ਤਰ੍ਹਾਂ ਅੱਗ ਲਾਈ ਦੀ ਆ। ਮੈਂ ਦੱਸਾਂ, ਉਹ ਕਹਿੰਦੇ ਜਦੋਂ ਕਿਸੇ ਦੇ ਘਰ ਅੱਗ ਲੱਗੇ ਨੇ, ਉਦੋਂ ਕਹਿੰਦੇ ਨੇ ਬਸੰਤਰ ਦੇਵਤਾ ਜੀ ਆਏ ਨੇ, ਤੇ ਜਦੋਂ ਲੱਗੇ ਨਾ ਆਪਣੇ ਘਰ, ਉਦੋਂ ਕਹਿੰਦੇ ਨੇ ਇਹ ਅੱਗ ਹੈ। ਮੈਂ ਤਾਂ ਹੁਣ ਇਹਨਾਂ ਨੂੰ ਪਤਾ ਲੱਗੂਗਾ ਕਿ ਮੈਂ ਕੀ ਚੀਜ਼ ਹੈਗੀ ਆਂ। ਵੇਖੀ ਜਾ ਤੂੰ ਜਰਾ, ਹਟ ਕੇ।
ਮੰਜੂ, ਤੂੰ?
ਤੁਸੀਂ ਤੇ ਐ ਮਗਨ ਹੋਏ ਪਏ ਤਰਪਾਈ ਦੇ ਵਿੱਚ, ਭੈਣ ਮੇਰੀ।
ਬਸ ਆ ਹੋਈ ਚੱਲੀ ਸੀ।
ਅੱਛਾ, ਅੱਛਾ।
ਬਹਿ ਜਾ, ਬਹਿ ਜਾ। ਉਹ ਬਸ ਤੈਨੂੰ ਪਤਾ ਹੈ ਆ, ਮੇਰਾ ਪੋਤਰਾ ਸ਼ਰਾਰਤਾਂ ਬੜੀਆਂ ਕਰਦਾ ਹੈਗਾ, ਉਹ ਕੋਈ ਕੰਮ ਨਹੀਂ ਕਰਨ ਦਿੰਦਾ। ਹੁਣ ਸੁੱਤਾ ਸੀ ਤੇ ਮੈਂ ਕਿਹਾ ਚੱਲ ਦਵਾ ਦਵ ਤਰਪਾਈ ਕਰਕੇ ਤੇ ਮੈਂ ਦੇਵਾਂ।
ਤਦੇ ਮੈਂ ਕਿਹਾ ਘਰ 'ਚ ਸ਼ਾਂਤੀ ਕਿਉਂ ਹੈਗੀ ਹੈ? ਜਾਂ ਤੇ ਐ ਚੈ ਪੈ ਚੈ ਪੈ ਪਈ। ਸਾਰੀਆਂ ਗੱਲਾਂ ਛੱਡੋ, ਤੁਸੀਂ ਨਾ ਇਹ ਮੂੰਹ ਮਿੱਠਾ ਕਰੋ।
ਸਾਹਿਲ ਦਾ ਕਿਤੇ ਰੋਕਾ ਕਰਤਾ ਈ?
ਜਦੋਂ ਸਾਹਿਲ ਦਾ ਰੋਕਾ ਕਰਨਾ ਨਾ, ਤੇ ਸਭ ਤੋਂ ਪਹਿਲਾਂ ਅੱਗੇ ਤੁਸੀਂ ਹੀ ਹੋਣਾ ਵਾ। ਤੇ ਨਾਲੇ ਇਹ ਥੋੜੀ ਜਿੰਨੀ ਵਧਾਈ।
ਮਤਲਬ ਸਮਝੀ ਨਹੀਂ ਮੈਂ ਤੇਰਾ, ਆਹ ਕੀ ਆ?
ਸਭ ਤੁਹਾਡੀ ਬਦੌਲਤ ਹੈ।
ਮੇਰੀ ਬਦੌਲਤ? ਸ਼ਦੈਣੇ, ਗੱਲ ਤੇ ਕਰ, ਗੱਲ ਕੀ ਕਰਨ ਡਈ? ਮੈਨੂੰ ਤੇਰੀ ਕੋਈ ਗੱਲ ਨਹੀਂ ਸਮਝ ਲੱਗਣ ਡਈ।
ਗੱਲ ਇਸ ਤਰ੍ਹਾਂ ਵਾ, ਸਭ ਤੁਹਾਡੀ ਬਦੌਲਤ ਨਾਲ ਹੀ ਨਾ ਮੈਂ ਇੱਥੋਂ ਤੱਕ ਪਹੁੰਚੀ ਹਾਂ।
ਆਏ ਹਾਏ, ਗੱਲ ਕਰੇਂ ਵੀ ਕਿ ਕੋਈ ਕਿ ਬਸ ਇਤਨਾ ਬੁਝਾਰਤਾਂ ਪਾਈ ਜਾਏਂਗੀ?
ਗੱਲ ਇਸ ਤਰ੍ਹਾਂ ਵੈ, ਤੁਹਾਡੀ ਭੈਣ ਨੇ ਦੂਸਰੀ ਦੁਕਾਨ ਵੀ ਲੈ ਲਈ ਹੈ।
ਲੈ, ਗੱਲਬਾਤ ਹੋ ਗਈ ਉਹਨਾਂ ਨਾਲ ਤੇਰੀ?
ਗੱਲਬਾਤ? ਗੱਲਬਾਤ ਤੇ 15 ਦਿਨ ਹੋ ਚੱਲੇ ਆ।
ਅੱਛਾ।
ਪਰ ਸੈਟਿੰਗ ਦੋ ਕੁ ਦਿਨ ਹੀ ਹੋਈ ਹੈ, ਤੇ ਕੁੜੀਆਂ ਵੀ ਮੈਂ ਹੋਰ ਰੱਖ ਲਈਆਂ ਜੇ।
ਚੱਲ ਮੰਜੂ, ਇਹ ਤਾਂ ਬਹੁਤ ਵਧੀਆ ਹੋ ਗਿਆ ਕਿ ਤੂੰ ਦੂਸਰੀ ਦੁਕਾਨ ਵੀ ਲੈ ਲਈ ਆ। ਮੈਂ ਕਹਿੰਨੀ ਆ ਕਿ ਹੁਣ ਦੁਕਾਨਾਂ ਕਿਰਾਏ ਤੇ ਹੈ ਨਾ, ਮਹਾਰਾਜ ਕਰੇ ਕਿ ਤੇਰੀਆਂ ਆਪਣੀਆਂ ਦੁਕਾਨਾਂ ਹੋ ਜਾਣ।
ਜ਼ਰੂਰ ਹੋਣਗੀਆਂ ਦੀਦੀ, ਨੀਅਤ ਨੂੰ ਮੁਰਾਦ ਹੈ। ਨਾਲੇ ਨਾ
ਪਤਾ ਕੀ ਗੱਲ ਆ, ਨੀਤ ਨੂੰ ਮੁਰਾਦ ਤੇ ਗੱਲ ਠੀਕ ਆ, ਸਾਰਿਆਂ ਨਾਲੋਂ ਵਧੀਆ ਗੱਲ ਇਹ ਆ ਕਿ ਗਾਹਕਾਂ ਨੂੰ ਤੂੰ ਟਾਈਮ ਨਾਲ ਚੀਜ਼ ਦੇਨੀ ਆ, ਟਾਈਮ ਨਾਲ ਸੂਟ ਦੇਨੀ। ਸਾਰੀ ਕਲੋਨੀ ਵਿੱਚ, ਆਸ ਪਾਸ ਦੀਆਂ ਕਲੋਨੀਆਂ ਦੇ ਵਿੱਚ ਸਾਰੇ ਇਹੋ ਕਹਿਣ ਡੇ ਕਿ ਜੇ ਜਾਣਾ ਮੰਜੂ ਦੀ ਬੁਟੀਕ ਤੇ ਜਾਣਾ, ਕਿਉਂਕਿ ਮੰਜੂ ਜਿਹੜਾ ਟਾਈਮ ਕਹਿੰਦੀ ਉਸੇ ਟਾਈਮ ਤੇ ਚੀਜ਼ ਦਿੰਦੀ ਆ।
ਤੇ ਇਹ ਮੈਨੂੰ ਜਾਚ ਕਿੰਨੇ ਸਿਖਾਈ? ਤੁਸੀਂ।
ਚੱਲ, ਮੇਰਾ ਤੇ ਕਹਿਣਾ ਫਰਜ਼ ਸੀ, ਪਰ ਤੂੰ ਗੱਲ ਮੰਨੀ ਹੈ ਨਾ?
ਮੰਨੀ, ਮੰਨੀ ਕਿਉਂ ਨਹੀਂ ਨਾਲੇ।
ਮੇਰੀ ਗੱਲ ਸੁਣ ਲਾ, ਹੁਣ ਤੇਰਾ ਕੰਮ ਇੰਨਾ ਵੱਧ ਗਿਆ ਈ, ਇਹ ਨਾ ਹੋਵੇ ਤੂੰ ਕਮੀਜ਼ਾਂ ਹੋਰ ਕਿਸੇ ਨੂੰ ਬਾਹਰ ਤਰਪਾਈ ਵਾਸਤੇ ਦੇਣ ਲੱਗ ਪੈ, ਤੈਨੂੰ ਆਂਟੀ ਭੁੱਲ ਹੀ ਜਾਵੇ।
ਤੁਸੀਂ ਇਹ ਤੇ ਭੁੱਲ ਹੀ ਜਾਓ, ਮੈਂ ਤੁਹਾਨੂੰ ਮਰਦਿਆਂ ਦਮ ਤੱਕ ਨਹੀਂ ਭੁੱਲ ਸਕਦੀ। ਨਾਲੇ ਨਾ ਇੱਕ ਮੇਰੇ ਦਿਮਾਗ ਤੇ ਨਾ ਟੈਨਸ਼ਨ ਪੈ ਗਈ ਹੈ।
ਟੈਨਸ਼ਨ ਪੈ ਗਈ?
ਹਾਂਜੀ।
ਕਾਹਦੀ ਟੈਨਸ਼ਨ ਪੈ ਗਈ ਹੈ?
ਟੈਨਸ਼ਨ ਇਹ ਵੈ, ਇਹ ਤੁਹਾਡੇ ਨਾਲ ਦੇ ਗੁਆਂਢੀ ਨਹੀਂ ਹੈਗੇ ਜਿਨ੍ਹਾਂ ਨੂੰ ਸਲਵਾਰਾਂ ਦਿੰਨੀ ਆ?
ਅੱਛਾ, ਸੁਰਜੀਤ ਭੈਣ ਜੀ। ਹਾਂ, ਹਾਂ।
ਸੁਰਜੀਤ ਭੈਣ ਜੀ। ਤੇ ਥੋੜਾ ਕੰਮ ਜ਼ਿਆਦਾ ਸੀ ਤੇ ਉਹਨਾਂ ਨੂੰ ਮੈਂ ਸਲਵਾਰਾਂ ਦੇਣ ਆਈ ਸੀ।
ਆਹੇ, ਤੂੰ ਮੈਨੂੰ ਫੋਨ ਕਰ ਦੇਣਾ ਸੀ ਤੇ ਮੈਂ ਤੇਰੀ ਦੁਕਾਨ ਤੇ ਆ ਕੇ ਲੈ ਜਾਣੀਆਂ ਸੀ।
ਨਹੀਂ, ਨਹੀਂ, ਥੋੜਾ ਜਿਹਾ ਫ੍ਰੀ ਵੀ ਸੀ ਤੇ ਹੈਗਾ ਤੇ ਕੰਮ ਵੀ ਸੀ, ਤੇ ਮੈਂ ਕਿਹਾ ਚੱਲ ਅੱਜ ਮੈਂ ਨਾ ਉਹਨਾਂ ਵੱਲ ਨਾ ਆਪ ਹੋ ਕੇ ਆਨੀ ਆ, ਤੇ ਨਾਲੇ ਉਹਨਾਂ ਦਾ ਘਰ ਵਾਲਾ ਵੀ ਠੀਕ ਨਹੀਂ ਨਾ ਹੈਗਾ ਸੀ।
ਅੱਛਾ, ਅੱਛਾ।
ਤੇ ਦੇਖੋ, ਉਹਨਾਂ ਨੇ ਮੈਨੂੰ ਕਿਹਾ ਵਾ ਕਿ ਤੇਰੀ ਜਠਾਣੀ ਬੜੀ ਚਲਾਕ ਹੈਗੀ ਆ। ਉਹ ਤੇ ਹੈ ਹੀ ਹੈ ਵਾ ਚਲਾਕ। ਕਹਿੰਦੇ 20-20 ਹਜ਼ਾਰ ਰੁਪਏ ਦੀ ਉਹਨੇ ਕਮੇਟੀਆਂ ਪਾਈਆਂ ਹੋਈਆਂ ਤੇ ਪਾਈਆਂ ਵੀ ਹੋਈਆਂ, ਤੇ 24 ਘੰਟੇ ਮੈਨੂੰ ਭੁੱਖ ਨੰਗ, ਭੁੱਖ ਨੰਗ ਸੁਣਾਉਂਦੀ ਰਹਿੰਦੀ ਹੈ।
ਤੇ ਮੇਰੀ ਗੱਲ ਨਾ ਇੱਕ ਨਾ ਦਿਮਾਗ 'ਚ ਨਾ ਘੁੰਮੀ ਜਾਣ ਡਈ ਹੈ, ਤੇ ਕਿਉਂ ਨਾ ਮੈਂ ਵੱਖਰੀ ਨਾ ਹੋ ਜਾਵਾਂ?
ਤੂੰ ਪਾਗਲ ਹੈ? ਤੂੰ ਵੱਖਰੀ ਹੋਣ ਬਾਰੇ ਸੋਚ ਕਿਸ ਤਰ੍ਹਾਂ ਲਿਆ? ਮੰਜੂ, ਜੋ ਸਾਂਝੇ ਪਰਿਵਾਰ ਵਿੱਚ ਹੁੰਦਾ, ਉਹ ਅੱਡ ਹੋ ਕੇ ਨਹੀਂ ਹੁੰਦਾ। ਮੇਰੀ ਗੱਲ ਸੁਣ, ਭਾਵੇਂ ਉਹ ਚੰਗੇ ਆ, ਭਾਵੇਂ ਉਹ ਮਾੜੇ ਆ, ਤੇਰਾ ਸਾਥ ਤੇ ਦਿੱਤਾ ਨਾ ਉਹਨਾਂ ਨੇ।
ਕੀ ਸਾਥ ਦਿੱਤਾ ਮੇਰਾ ਉਹਨਾਂ ਨੇ? ਕੀ ਕੀਤਾ ਉਹਨਾਂ ਨੇ ਮੇਰੇ ਨਾਲ? ਤੁਹਾਨੂੰ ਸਾਰਾ ਪਤਾ ਵਾ, ਤੇ ਹਜੇ ਵੀ ਤੁਸੀਂ ਕਹਿਣ ਡਏ ਹੋ ਕਿ ਉਹਨਾਂ ਨੇ ਤੇਰਾ ਸਾਥ ਦਿੱਤਾ, ਸਾਥ ਦਿੱਤਾ। ਜੇ ਮੇਰਾ ਸਾਥ ਦਿੱਤਾ ਹੁੰਦਾ ਨਾ, ਹੁਣ ਮੈਂ ਤੁਹਾਨੂੰ ਸਭ ਮੇਰੀ
ਮੰਜੂ, ਮੇਰੀ ਗੱਲ ਸੁਣ, ਤੂੰ ਸੁਰਜੀਤ ਦੀਆਂ ਗੱਲਾਂ ਵਿੱਚ ਨਾ ਆ। ਸੁਰਜੀਤ ਨੂੰ ਤੇ ਆਦਤ ਆ ਘਰ ਘਰ ਜਾ ਕੇ ਕਲੇਸ਼ ਪਾਉਣ ਦੀ। ਤੂੰ ਪਾਗਲ ਹੋ ਗਈ ਆ? ਤੂੰ ਇਹ ਗੱਲ ਤੇ ਆਪ ਕਰਨੀ ਆ।
ਨਹੀਂ, ਪਰ ਅੱਜ ਉਹਨੇ ਜੋ ਕਿਹਾ ਨਾ, ਬਿਲਕੁਲ ਸਹੀ ਕਿਹਾ ਜੇ। ਤੁਸੀਂ ਸਮਝਦੇ ਨਹੀਂ ਪਏ। ਤੁਸੀਂ ਮੈਨੂੰ ਦੱਸੋ, ਤੁਸੀਂ ਮੇਰੇ ਵੱਲ ਦੇ ਹੋ ਜਾਂ ਮੇਰੀ ਜਠਾਣੀ ਵੱਲ ਦੇ ਹੋ?
ਮੰਜੂ, ਨਾ ਮੈਂ ਤੇਰੀ ਜਠਾਣੀ ਵੱਲ ਦੀ ਆ ਤੇ ਨਾ ਮੈਂ ਤੇਰੇ ਵੱਲ ਦੀ ਆ। ਮੈਂ ਤੈਨੂੰ ਜੋ ਗੱਲ ਬਣਦੀ ਉਹ ਗੱਲ ਕਰਨੀ ਆ। ਵੇਖ ਮੰਜੂ, ਤੇਰਾ ਉਦੋਂ ਵੀ ਡਿਸੀਜਨ ਸੀ ਜਦੋਂ ਤੇਰਾ ਸਾਹਿਲ ਛੋਟਾ ਸੀ ਕਿ ਮੈਂ ਘਰ ਛੱਡ ਕੇ ਆਪਣੇ ਪੇਕੇ ਚਲੇ ਜਾਣਾ। ਉਦੋਂ ਵੀ ਤੈਨੂੰ ਮੈਂ ਮਨਾ ਕੀਤਾ, ਸਹੁਰੇ ਚੰਗੇ ਆ ਭਾਵੇਂ ਮਾੜੇ ਆ, ਧੀ ਦਾ ਫਰਜ਼ ਹੈ ਸਹੁਰੇ ਰਹਿਣਾ। ਜੇ ਤੇਰਾ ਘਰ ਵਾਲਾ ਨਹੀਂ ਕੋਈ ਕੰਮ ਕਰਦਾ, ਉਹਨਾਂ ਦੇ ਪਿੱਛੇ ਲੱਗਾ ਸੀ, ਤੂੰ ਆਪਣੇ ਪੈਰਾਂ ਤੇ ਸਟੈਂਡ ਹੋਈ ਨਾ।
ਤੇ ਤਦੇ ਤੇ ਮੈਂ ਕਹਿਣ ਡਈ ਆ।
ਜਦੋਂ ਉਹ ਵੇਲਾ ਨਿਕਲ ਗਿਆ, ਹੁਣ ਚੰਗਾ ਵੇਲਾ ਗਿਆ, ਹੁਣ ਤੂੰ ਅੱਡ ਹੋ ਕੇ ਕੀ ਕਰਨਾ ਈ?
ਕਿਉਂ? ਕੱਲ ਨੂੰ ਮੇਰੀ ਨੂੰਹ ਧੀ ਨੇ ਘਰ ਆਣਾ ਵਾ ਤੇ ਇਹ ਸਿਆਪਾ ਤੇ ਉਹੀ ਰਹਿਣਾ ਉਹਨਾਂ ਦਾ। ਜੇ ਮੈਂ ਘਰ ਨਾ ਹੋਵਾਂਗੀ, ਉਹਨੇ ਮੇਰੇ ਬੱਚਿਆਂ ਨੂੰ ਸਿਖਾ ਸਖੂ ਦੇਣਾ ਵਾ ਜਠਾਣੀ ਮੇਰੀ ਨੇ, ਐਡੀ ਗੰਦੀ ਮੇਰੀ ਜਠਾਣੀ ਗਿਆ।
ਮੰਜੂ, ਇਸ ਤਰ੍ਹਾਂ ਦੀ ਉਹ ਨਹੀਂ ਹੈਗੀ, ਠੀਕ ਆ, ਉਹਦੇ ਕੋਲ ਚਾਰ ਪੈਸੇ ਹੈਗੇ ਆ ਕਿ ਉਹਦਾ ਘਰ ਵਾਲਾ ਬੜਾ ਸਮਝਦਾਰ ਆ, ਸਮਝਦਾਰੀ ਨਾਲ ਘਰ ਚੱਲਦਾ। ਇਹਦਾ ਮਤਲਬ ਉਹ ਨਹੀਂ ਕਿ ਤੇਰੇ ਬੱਚਿਆਂ ਨੂੰ ਚੰਗਾ ਮਾੜਾ ਕਹੂਗੀ। ਮੇਰੇ ਹਿਸਾਬ ਨਾਲ ਅੱਜ ਤੱਕ ਉਹਨੇ ਸਾਹਿਲ ਵਿੱਚ ਤੇ ਰਿੰਪੀ ਵਿੱਚ ਫਰਕ ਨਹੀਂ ਕੀਤਾ।
ਕਿਉਂ ਨਹੀਂ ਕੀਤਾ? ਤੁਹਾਨੂੰ ਪਤਾ ਜਾਂ ਮੈਨੂੰ ਪਤਾ ਹੈਗਾ ਵਾ? ਅੱਜ ਤੁਸੀਂ ਉਹਦੀ ਹਮਦਰਦੀ ਕਰੀ ਜਾਣ ਡਏ ਹੋ। ਉਹਨੇ ਤੁਹਾਨੂੰ ਕੁਛ ਕਹਿ ਦਿੱਤਾ ਵਾ ਜਾਂ ਮੇਰੇ ਵੱਲੋਂ ਤੁਹਾਨੂੰ ਪੱਟੀ ਪੜ੍ਹਾਤੀ ਉਹਨੇ?
ਮੰਜੂ, ਤੂੰ ਬੋਲਦੀ ਕਿਸ ਤਰ੍ਹਾਂ ਪਈ ਮੇਰੇ ਨਾਲ?
ਦੇਖੋ, ਮੈਂ ਤੁਹਾਨੂੰ ਇਸ ਤਰ੍ਹਾਂ ਬੋਲਣਾ ਨਹੀਂ ਚਾਹੁੰਦੀ, ਪਰ ਤੁਸੀਂ ਮੇਰਾ ਇੱਕਦਮ ਪਾਰਾ ਹਾਈ ਕਰਤਾ। ਤੁਹਾਨੂੰ ਪਤਾ ਵਾ ਕਿ ਜਦੋਂ ਮੈਨੂੰ ਗੁੱਸਾ ਚੜਿਆ ਹੋਵੇ ਨਾ, ਤੇ ਮੇਰੇ ਕੋਲ ਕੁਝ ਬਰਦਾਸ਼ਤ ਨਹੀਂ ਹੁੰਦਾ, ਉਹ ਵੀ ਗਲਤ ਗੱਲ।
ਮੰਜੂ ਵੇਖ, ਜੇ ਉਹ ਇੰਨੇ ਔਖੇ ਵੇਲੇ ਤੇਰੇ ਲੰਘ ਗਏ ਨਾ, ਤੇ ਆਹ ਤਾਂ ਹੁਣ ਸੁੱਖ ਦਾ ਵੇਲਾ, ਤੂੰ ਆਪਣੀ ਮਰਜ਼ੀ ਨਾਲ ਖਾ ਸਕਦੀ, ਪੀ ਸਕਦੀ, ਆਪਣੀ ਕਮਾਈ ਨਾਲ ਜੋ ਮਰਜ਼ੀ ਲੈ ਸਕਦੀ, ਪਰ ਇਹਦਾ ਮਤਲਬ ਇਹ ਨਹੀਂ ਕਿ ਤੂੰ ਘਰ ਛੱਡ ਕੇ ਤੇ ਹੁਣ ਚਲੇ ਜਾਵੇਂ।
ਮੈਂ ਤੇ ਇਸ ਤਰ੍ਹਾਂ ਹੀ ਕਰਨਾ, ਜੋ ਸੁਰਜੀਤ ਕੌਰ ਨੇ ਕਿਹਾ ਨਾ, ਮੈਂ ਉਹੀ ਕਰਨਾ। ਮੈਂ ਹੁਣ ਕਿਸੇ ਦੀ ਨਹੀਂ ਸੁਣਨੀ ਹੈਗੀ ਜੀ।
ਮੰਜੂ, ਘਰ ਜੋੜਨ ਵਾਲਾ ਕੋਈ ਨਹੀਂ ਹੁੰਦਾ, ਘਰ ਤੋੜਨ ਵਾਲੇ ਬਹੁਤ ਜਾਂਦੇ ਹੁੰਦੇ ਆ। ਜਿੰਨਾ ਘਰ ਔਖਾ ਹੁੰਦਾ ਨਾ ਬਣਾਉਣਾ, ਓਨਾ ਹੀ ਸੌਖਾ ਹੁੰਦਾ। ਘਰ ਬਣਾਉਣ ਲੱਗਿਆਂ ਕਈ ਸਾਲ ਲੱਗ ਜਾਂਦੇ ਨੇ ਤੇ ਤੋੜਨ ਲੱਗਿਆਂ ਪਲਕ ਝਪਕਦਿਆਂ ਟੁੱਟ ਜਾਂਦਾ।
ਮੈਨੂੰ ਤੇ ਆਪਣਾ ਘਰ ਨਾ ਟੁੱਟਦਾ ਹੀ ਟੁੱਟਦਾ ਨਜ਼ਰ ਆਣ ਡਿਆ ਜੀ, ਤੇ ਮੈਂ ਚੱਲੀ, ਮੈਂ ਬਹੁਤੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰ ਸਕਦੀ।
ਮੰਜੂ, ਤੂੰ ਪਾਗਲ ਹੋ ਗਈ ਆ?
ਪਾਗਲ ਹੀ ਸਮਝ ਲਓ।
ਮੇਰੀ ਗੱਲ ਸੁਣ, ਕੀ ਕਰਨ ਡਈ ਆ ਤੂੰ? ਕੋਈ ਗੱਲ ਸਮਝਣ ਦੀ ਕੋਸ਼ਿਸ਼ ਕਰ, ਤੂੰ ਬਿਨਾਂ ਸੋਚੇ ਸਮਝੇ ਕਹੀ ਜਾਂਦੀ ਆ।
ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਆ ਜਾਂ ਉਹ ਤੁਹਾਡੇ ਆ? ਮੈਨੂੰ ਤੇ ਤੁਹਾਡੀ ਸਮਝ ਨਹੀਂ ਲੱਗਦੀ ਪਈ। ਮੈਂ ਤੇ ਤੁਹਾਡੇ ਘਰ ਸਗੋਂ ਐਡੇ ਮਾਣ ਨਾਲ ਆਈ ਆਂ, ਇੱਜ਼ਤ ਨਾਲ ਆਈ ਆਂ, ਪਿਆਰ ਨਾਲ ਆਈ ਆਂ, ਨਹੀਂ ਮੈਂ ਤੁਹਾਡਾ ਮੂੰਹ ਮਿੱਠਾ ਕਰਾ ਕੇ ਆਵਾਂ, ਵਧਾਈ ਦੇ ਕੇ ਆਵਾਂ। ਤੁਸੀਂ ਤੇ ਉਲਟ ਮੇਰੇ ਨਾਲ ਲੜਨ ਲੱਗ ਪਏ ਤੇ ਮੇਰੀ ਜਠਾਣੀ ਦੇ ਗੁਣ ਗਾਣ ਲੱਗ ਪਏ ਹੋ।
ਮੰਜੂ, ਨਾ ਮੈਂ ਤੇਰੀ ਜਠਾਣੀ ਦੇ ਗੁਣ ਗਾਏ ਆ, ਮੈਂ ਤਾਂ ਪੁੱਤਰ ਤੈਨੂੰ ਸਮਝਾਣ ਡਈ ਆ, ਗੱਲ ਸਮਝਣ ਦੀ ਕੋਸ਼ਿਸ਼ ਕਰ।
ਬਥੇਰੀ ਮੈਂ ਸਮਝੀ, ਮੈਨੂੰ ਤੇ ਸਮਝ ਹੀ ਹੁਣ ਆਈ ਆ। ਪਹਿਲਾਂ ਤੇ ਮੈਂ ਸ਼ਦੈਣ ਬਣੀ ਰਹੀ ਆ ਸਾਰੀ ਉਮਰ, ਤੇ ਜਦੋਂ ਮੇਰੀ ਸਮਝਣ ਦਾ ਟਾਈਮ ਆਇਆ ਤੇ ਤੁਸੀਂ ਕਹਿਣ ਡਏ ਆਪਣੀ ਜਠਾਣੀ ਦੇ ਨਾਲ ਰਹਿ, ਜਠਾਣੀ ਦੇ ਨਾਲ ਗੁਣ ਗਾ, ਸਾਂਝਾ ਘਰ ਹੁੰਦਾ। ਕਾਹਦਾ ਸਾਂਝਾ ਘਰ? ਉਦੋਂ ਸਾਂਝਾ ਘਰ ਕਦੋਂ ਸੀ? ਜਦੋਂ ਮੇਰੇ ਬੱਚੇ ਭੁੱਖੇ ਰਹਿੰਦੇ ਸੀ ਤੇ ਆ ਮੇਰੀ ਜਠਾਣੀ ਕਹਿੰਦੀ, "ਜਾ ਰੋਟੀ ਬਣੀ ਆ, ਜਾ ਰੋਟੀ ਖਾ ਲੈ ਜਾ ਕੇ।" ਉਦੋਂ ਮੇਰੀ ਜਠਾਣੀ ਨੂੰ ਕੁਛ ਨਜ਼ਰ ਨਹੀਂ ਆਇਆ। ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਡੇ ਘਰ ਆ ਗਈ ਆਂ, ਤੁਹਾਡਾ ਦਿਲ ਕਰਦਾ ਤਰਪਾਈ ਕਰੋ, ਤੁਹਾਡਾ ਦਿਲ ਕਰਦਾ ਬਿਨਾਂ ਸ਼ੱਕ ਦੇ ਨਾ ਕਰੋ। ਮੈਨੂੰ ਤਰਪਾਈਆਂ ਵਾਲਿਆਂ ਦੀ ਨਾ ਘਾਟ ਨਹੀਂ ਹੈਗੀ, ਪੈਸੇ ਦਵਾਂਗੀ ਤੇ ਕੰਮ ਕਰਾ ਲਾਂਗੀ। ਕਹਿੰਦੇ ਨਾ ਜਿਹਦੇ ਕੋਲ, ਕਹਿੰਦੇ ਬਾਪ ਨਾ ਬੜਾ ਰੁਪਈਆ, ਸਭ ਸੇ ਬੜਾ ਰੁਪਈਆ। ਪੈਸੇ ਦਵੋ ਤੇ ਆਪੇ ਕੰਮ ਹੋ ਜਾਣਾ। ਜਿੱਥੇ ਮੈਂ ਤੁਹਾਨੂੰ 20 ਰੁਪਏ ਦਿੰਨੀ ਆ, ਉਹਨੂੰ 30 ਰੁਪਈਏ ਦਵਾਂਗੀ, ਵੇਖਣਾ ਮਿੰਟੋ ਮਿੰਟੀ ਭੱਜੀ ਆਣਾ ਉਹਨਾਂ ਨੇ ਮੇਰੇ ਕੋਲ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦੇਣਾ, ਕੋਈ ਗੱਲ ਨਹੀਂ, ਤੁਹਾਡੀ ਮੈਂ ਦੁਕਾਨ ਤੇ ਬੈਠ ਕੇ ਤਰਪਾਈ ਕਰ ਦੇਣੀ। ਮੈਨੂੰ ਤੇ ਆਣ ਜਾਣ ਦਾ ਝੰਜਟ ਵੀ ਖਤਮ। ਉਦੋਂ ਮੈਂ ਕੁੜੀਆਂ ਨੂੰ ਕਹਿੰਨੀ ਆ, ਜਾ ਜਸਬੀਰ ਨੂੰ ਜਾ ਤਰਪਾਈਆਂ ਫੜਾ ਆ, ਜਸਬੀਰ ਨੂੰ ਇਹ ਦੇ ਆ। ਕੁੜੀਆਂ ਨੇ ਵੇਖਣਾ ਮੇਰੀ ਦੁਕਾਨ ਤੇ ਬਹਿ ਕੇ ਤਰਪਾਈਆਂ ਕਰ ਦੇਣੀਆਂ ਕਰਨੀਆਂ। ਨਾਲੇ ਜਿਹਨੂੰ 30 ਰੁਪਈਏ ਮਿਲਦੇ ਹੋਣਗੇ ਤੇ ਉਹਨਾਂ ਨੇ ਤੇ ਭੱਜੋ ਭੱਜੀ ਆਣਾ ਵਾ। ਸੁਣ ਲਓ ਮੇਰੀ ਗੱਲ, ਤੇ ਮੇਰੇ ਨਾਲ ਬਹੁਤੀ ਬਹਿਸਣ ਦੀ ਲੋੜ ਨਹੀਂ, ਅੱਗੋਂ ਆਪਣਾ ਪੜ੍ਹਿਆ ਵਿਚਾਰ ਲੈਣਾ। ਮੈਂ ਤੁਹਾਡੇ ਘਰ, ਮੈਂ ਨਹੀਂ ਜੀ ਆਣਾ ਤਰਪਾਈਆਂ ਤਰਪਾਈਆਂ ਦੇਣ ਵਾਸਤੇ। ਤੁਹਾਨੂੰ ਲੋੜ ਹੋਏਗੀ ਤੇ ਆ ਜਾਣਾ। ਹੁਣ ਨਹੀਂ ਮੈਂ ਆਣਾ, ਤੁਹਾਡਾ ਜਿਹੜਾ ਵੀ ਹਿਸਾਬ ਹੋਏਗਾ ਬਿਨਾਂ ਸ਼ੱਕ ਦੀ ਫੋਨ 'ਚ ਦੱਸ ਦੇਣਾ ਤੇ ਦੁਕਾਨ ਤੇ ਆ ਕੇ ਆਪਣਾ ਹਿਸਾਬ ਕਰ ਲੈਣਾ। ਉਦੋਂ ਤੱਕ ਸਹੇਲੀ ਮੇਰੀ ਸੀ ਜਦੋਂ ਤੱਕ ਮੇਰਾ ਸਾਥ ਦਿੱਤਾ, ਪਰ ਹੁਣ ਨਹੀਂ, ਹੁਣ ਤੇ ਤੁਸੀਂ ਮੇਰਾ ਸਾਥ ਦੇਣ ਹੀ ਨਹੀਂ ਡੇ। ਤੁਹਾਨੂੰ ਮੈਂ ਚੰਗੀ ਗੱਲ ਕਹੀ ਹੈ ਤੇ ਤੁਸੀਂ ਮੈਨੂੰ ਪੁੱਠੀਆਂ ਪੱਟੀਆਂ ਪੜ੍ਹਾਉਣ ਲੱਗ ਪਏ ਹੋ। ਜਠਾਣੀ ਨੂੰ ਇੰਜ ਕਹੀ, ਜਠਾਣੀ ਨੂੰ ਇੰਜ ਕਹੀ, ਸਾਂਝੇ ਘਰ 'ਚ ਬਰਕਤ ਹੈ। ਉਦੋਂ ਬਰਕਤਾਂ ਕਦੋਂ ਸੀ? ਜਦੋਂ ਮੈਂ ਭੁੱਖੀ ਰਹਿੰਦੀ ਸੀ।
ਮੰਜੂ।